ਉਨਾਲ ਹੀ ਇੱਕ ਦੁਰਲਭ ਨੇ ਇਸ ਬਿਨਾਂ ਗਰੇ ਰਿਹਾ ਵਿੱਚ ਮੰਦਰਾ ਵਿੱਚ ਖਾਸ ਦਰਮਾਨੇ ਕੋਈ ਚੋਰੀਆਂ ਹੋਈਆਂ ਸੀ 15/9/2024 ਨੂੰ ਦਰਮਿਆਨੀ ਰਾਤ ਨੂੰ ਪਿੰਨ ਸਿੱਧਪੁਰ ਪਿੰਨ ਬਿਆਨਪੁਰ ਦੇ ਮੰਦਰਾ ਵਿੱਚੋਂ ਕੋਈ ਪੈਸੇ ਤੇ ਸੋਨੇ ਦੀ ਚੋਰੀ ਹੋਈ ਸੀ ਇਹ ਲਕ ਬਾੜ ਵਸੀ ਬਿਆਨਪੁਰ ਨੂੰ ਬਲਾਗ ਮਕਰਮੰਦ ਹੋਇਆ ਸੀ ਇਸੇ ਦੌਰਾਨ ਇੱਕ ਮੋਬੀ ਸਾਹਮਣੇ ਤੇ ਮੋਟਰਸਾਈਕਲ ਨੰਬਰ ਪੀਐਨ 56 8678 ਪਲਟੀਨਾ जिससे मुकदमा नंबर एक सौ पैंती सोलह नौ चौबीस अंतर सैक्शन तीन सौ कती सब सैक्शन चार तीन सौ पांच भारतीय न्याय संघा तहत मुकदमा दर्ज किया गया सो ना तो कि मैं इस चीज की थोड़ा बनाया तेज कर्म से जोड़ा है मुकदमा दोषी राकेश कुमार उसदाना ਉਕਤ ਤੁਹੂ ਰਹਾ ਹਾਂ ਵਾਸੀ ਹਬੂਵਾਲ ਖਾਲਸਾ ਪਟਾਰਕੋ ਇਹ ਬੰਦਾ ਆਇਡੈਂਟੀਫਾਈ ਹੋਇਆ ਸੀ ਜਾਂ ਚੋਰੀ ਕਰੀਤਾ ਇਹਨੂੰ ਇਹ ਵਦਨ ਉਹ ਪਟਾਰਕੀਤਾ 2019-24 ਨੂੰ ਇਹਨੂੰ ਸਰਤੀ ਨਾਲ ਪੁਛੇਸ਼ ਕਰੰਤੇ ਲੋਗੋਂ ਬੋਮੋਸਾ ਤੇ ਉਪਰ ਬੋਮੋਸਾ ਗਿੰਦੇ ਹੈ ਜਿਹੜਾ ਨੰਬਰ ਤੋਂ ਇਹ ਬ੍ਰਾਂਡ ਹੋਣੀ ਜਿਹੜਾ ਵਜੂਕ ਨੰਬਰ ਜਿਹੜਾ ਆਇਆ ਜਿਹੜਾ ਬੋਮੋਸਾ ਚੋਰੀ ਹੋਇਆ ਸੀਗਾ ਪੀਬੀ 52 ਐਫ 8677 ਵੋਲਟ ਸੋਨਾ ਚੋਰੀ ਹੋਇਆ ਸੀਗਾ ਉਹ ਆਇਡੈਂਟੀਫਾਈ ਹੋਏ ਨੇ ਤੇ ਇਹਨਾਂ ਦਾ ਕੰਮ ਨਹੀਂ ਕੀਤੀ ਗਈ। ਇਹਨਾਂ ਸਰ ਕੋਈ ਪਹਿਲਾਂ ਵੀ ਮਾਮਲਾ ਕਰਦੇ ਸੀ। ਇਹਨਾਂ ਕੋਲ ਕਿਤੇ ਨਹੀਂ ਅਸੀਂ ਜਾ ਕੇ ਫਰਮ ਦਾ ਮਾਰ ਲਵਾਂਗੇ ਪਰ ਪੁਸ਼ਟੀ ਕਰਾਂਗੇ ਫਰਮ ਨਹੀਂ ਲੈ ਕੇ ਆਵਾਂ। ਲੱਗਦਾ ਕਿ ਇਹ ਤੋਂ ਹੋਰ ਵੀ ਜਿਹੜੀ ਆ ਮਾਪਰੇ ਤਰੀਕੀ ਚ ਲਿਖੀ ਆ ਤੇਰੀ ਚੋਰੀ ਦੀ ਵਾਰਤਾ ਆਪਸੋ। ਆਨੇ ਬਿਲਕੁਲ ਬਿਲਕੁਲ ਇਹਨਾਂ ਨੂੰ ਮੰਨ ਲਾ ਕੇ ਹੋਰ ਵੀ ਸੱਜਣਾਂ ਦੇ ਚੋਰੀ ਕੀਤੀਆਂ ਜਿਹਦੇ ਹੋਰ ਬਨਵਾਉਂਦੇ ਨੇ ਉਹਨਾਂ ਪਤਾ ਕਰਾਵਾਂਗੇ।